ਗੁਰੂ ਨਾਨਕ ਸਾਹਿਬ ਤੁਰੇ ਜਾਂਦੇ ਸੀ, ਮੇਰੀ ਦਾਦੀ ਮੈਨੂੰ ਕਹਾਣੀ ਸੁਣਾਉਂਦੀ ਹੁੰਦੀ ਸੀ, ਨਾਲ ਬਾਬਾ ਮਰਦਾਨਾ ਸੀ, ਕਿਸੇ ਪਿੰਡ ਦੀ ਜੂਹ ਤੇ ਬੈਠੇ, ਕਹਿੰਦੇ ਮਰਦਾਨਿਆਂ ਛੇੜ ਰਬਾਬ, ਬਾਣੀ ਉਚਰੀਏ। ਮਰਦਾਨੇ ਨੇ ਰਬਾਬ ਛੇੜੀ, ਗੁਰੂ ਸਾਹਿਬ ਬਾਣੀ ਉਚਰਨ ਲੱਗ ਗਏ। ਪਿੰਡ ਦੇ ਲੋਕਾਂ ਨੂੰ ਪਤਾ ਲੱਗ ਗਿਆ ਕੋਈ ਰੱਬ ਦਾ ਬੰਦਾ ਆ ਗਿਆ ਆਪਣੇ ਪਿੰਡ, ਆਪਣੇ ਪਿੰਡ ਦੀ ਜੂਹ ਤੇ ਬੈਠਾ ਹੈ, ਸਿੱਧੀ ਰੱਬ ਨਾਲ ਹੈ, ਉਹਦੀ ਸਤਸੰਗ ਕਰ ਲਈਏ, ਕਿਸਮਤਾਂ ਪਲਟ ਦੂਗਾ। ਪਿੰਡ ਸਾਰਾ ਇਕੱਠਾ ਹੋ ਕੇ ਗਿਆ। ਗੁਰੂ ਸਾਹਿਬ ਕਹਿੰਦੇ ਭਾਈ ਕਿੱਧਰ? ਕਹਿੰਦੇ ਜੀ ਤੁਹਾਡੇ ਨਾਲ ਚੱਲਾਂਗੇ। ਗੁਰੂ ਸਾਹਿਬ ਕਹਿੰਦੇ ਸਾਡੇ ਰਸਤੇ ਭਾਈ ਸੱਚ ਵਾਲੇ ਹੈ, ਔਖੇ ਰਾਹ ਹੈ, ਤੁਹਾਡੇ ਤੋਂ ਤੁਰਿਆ ਨਹੀਂ ਜਾਣਾ ਨਾਲ। ਨਾ ਜੀ, ਕਹਿੰਦੇ ਚੱਲਾਂਗੇ। ਕਹਿੰਦੇ ਚਲੋ ਫਿਰ। ਤੁਰੇ ਗਏ, ਤੁਰੇ ਗਏ, ਗਾਹਾਂ ਸੋਨੇ ਦੇ ਢੇਰ ਆ ਗਏ। ਮੇਰੀ ਦਾਦੀ ਸੁਣਾਉਂਦੀ ਹੁੰਦੀ ਸੀ ਇਹ ਗੱਲ, ਬਾਤ ਬਾਤ ਜਿਵੇਂ ਬਾਤਾਂ ਪਾਉਂਦੇ ਆ ਨਾ ਬੱਚਿਆਂ ਨੂੰ ਸਵਾਉਣ ਵੇਲੇ ਸ਼ਾਮ ਨੂੰ, ਰਾਤ ਨੂੰ ਬਾਤ ਪਾਉਂਦੀ ਹੁੰਦੀ ਸੀ। ਤੇ ਸੋਨੇ ਦੇ ਢੇਰ ਆ ਗਏ। ਜਿਨ੍ਹਾਂ ਨੂੰ ਸੋਨਾ ਚਾਹੀਦਾ ਸੀ ਉਹਨੇ ਸੋਨਾ ਚੱਕਿਆ, ਕਹਿੰਦੇ ਮਾਰੋ ਗੋਲੀ ਸੱਚ ਨੂੰ, ਲੈ ਥੋੜਾ ਚਿਰ ਤੁਰਨ ਵਾਲੀ ਕੰਮ ਬਣ ਗਿਆ ਆਪਣਾ ਤਾਂ। ਉਹ ਤਾਂ ਜੀ ਚਲੇ ਗਏ, ਕਾਫਲਾ ਅੱਧਾ ਰਹਿ ਗਿਆ। ਗੁਰੂ ਸਾਹਿਬ ਕਹਿੰਦੇ ਬਾਬਾ ਭਾਈ ਤੁਸੀਂ? ਉਹ ਕਹਿੰਦੇ ਅਸੀਂ ਸੋਨੇ ਵਾਲੇ ਨਹੀਂ ਹੈਗੇ, ਅਸੀਂ ਤਾਂ ਨਾਲ ਤੁਰਾਂਗੇ। ਕਹਿੰਦੇ ਰਾਹ ਔਖੇ ਆ ਸਕਦੇ ਨੇ। ਕਹਿੰਦੇ ਕੋਈ ਚੱਕਰ ਵਾਲੀ ਗੱਲ ਨਹੀਂ। ਅੱਗੇ ਤੁਰੇ ਗਏ, ਤੁਰੇ ਗਏ, ਤੁਰੇ ਗਏ, ਹੀਰੇ ਮੋਤੀਆਂ ਦੇ ਢੇਰ ਆ ਗਏ, ਚਾਂਦੀ ਵੀ ਵਿੱਚ ਹੀ ਪਈ। ਉਹ ਬਾਕੀਆਂ ਨੇ ਸਾਰਿਆਂ ਨੇ ਕਿਹਾ, ਕਹਿੰਦੇ ਲੈ ਉਹਨਾਂ ਨਾਲੋਂ ਵਧੀਆ ਰਹਿ ਗਏ, ਹੀਰੇ ਮੋਤੀ ਮਿਲ ਗਏ, ਉਹ ਵੀ ਘਰ ਨੂੰ ਮੁੜ ਆਏ। ਰਹਿ ਗਿਆ ਇਕੱਲਾ ਬਾਬਾ ਮਰਦਾਨਾ। ਗੁਰੂ ਸਾਹਿਬ ਨੇ ਪੁੱਛਿਆ ਭਾਈ ਮਰਦਾਨਿਆ ਤੂੰ? ਕਹਿੰਦਾ ਬਾਬਾ ਜੀ ਮੈਂ ਨਹੀਂ ਜਾਂਦਾ, ਮੈਂ ਤਾਂ ਉਹਨਾਂ ਤੋਂ ਅਮੀਰ ਹਾਂ। ਗੁਰੂ ਸਾਹਿਬ ਕਹਿੰਦੇ ਮਰਦਾਨਿਆ ਨਾ ਤੇਰੇ ਕੋਲ ਸੋਨਾ, ਨਾ ਚਾਂਦੀ, ਨਾ ਹੀਰੇ, ਨਾ ਮੋਤੀ, ਤੂੰ ਉਹਨਾਂ ਤੋਂ ਅਮੀਰ ਕਿਵੇਂ ਹੈ? ਮਰਦਾਨਾ ਬਾਬਾ ਕਹਿੰਦਾ ਕਹਿੰਦਾ ਕੀ ਸਮਝਾਵਾਂ ਮੈਂ ਬਾਬਾ ਜੀ ਉਹਨਾਂ ਕਮਲਿਆਂ ਨੂੰ ਜਿਹੜੇ ਸੋਨਾ ਚਾਂਦੀ ਹੀਰੇ ਮੋਤੀ ਲੈ ਕੇ ਆਪਣੇ ਆਪ ਨੂੰ ਅਮੀਰ ਸਮਝ ਕੇ ਚਲੇ ਗਏ ਕਿ ਮੈਂ ਉਹਨਾਂ ਤੋਂ ਜ਼ਿਆਦਾ ਅਮੀਰ ਹਾਂ, ਕਿਉਂਕਿ ਜਿਹੜਾ ਸੋਨਾ ਚਾਂਦੀ ਹੀਰੇ ਮੋਤੀ ਵੰਡੀ ਜਾਂਦਾ, ਜਦੋਂ ਉਹੀ ਮੇਰੇ ਨਾਲ ਤੁਰਿਆ ਜਾਂਦਾ, ਫਿਰ ਮੈਨੂੰ ਉਹ ਤੋਂ ਵੱਧ ਹੋਰ ਖਜ਼ਾਨਾ ਕੀ ਚਾਹੀਦਾ। ਤੀਰਥ ਯਾਤਰਾ ਸ਼ੁਰੂ ਕਰ ਲਈ ਯਾਰ, ਤਿੰਨ ਤਖਤ ਤਾਂ ਆਪਣੇ ਇੱਥੇ ਪੰਜਾਬ 'ਚ ਨੇ, ਦੋ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਬਾਹਰ ਨੇ। ਟ੍ਰੇਨਾਂ ਬੁੱਕ ਕਰ ਲਈਆਂ, ਪੈਸੇ ਦੇ ਤੇ ਆ ਲਓ ਜੀ ਇੰਨੇ ਪੈਸੇ, ਸਾਡੀਆਂ ਟ੍ਰੇਨਾਂ ਸਾਨੂੰ ਇੰਨੀ ਇੰਨੀ ਤਰੀਕ ਨੂੰ ਦੇ ਦਿਓ। ਕਹਿੰਦੇ ਯਾਰ ਇਹ ਤਾਂ ਮੱਥਾ ਟੇਕਣ ਲੱਗ ਗਏ, ਇਹ ਤਾਂ ਯਾਰ ਗੁਰੂ ਸਾਹਿਬ ਨੂੰ ਤਾਂ ਜਿੰਦਾ ਗੁਰੂ ਦਾ ਦਰਜਾ ਹੈ, ਇਹ ਤਾਂ ਬਹੁਤ ਅਰਦਾਸਾਂ ਕਰਦੇ ਆ ਹਰ ਦੋ ਟਾਈਮ ਤੇ, ਤੇ ਇਹ ਤਾਂ ਗੁਰੂ ਦੇ ਆਸ਼ੀਰਵਾਦ ਪ੍ਰਾਪਤ ਹੈ ਲੋਕ ਨੇ, ਇਹਨਾਂ ਨੂੰ ਮੱਥਾ ਵੀ ਨਾ ਟੇਕਣ ਦਿਓ। ਵੀਰੋ ਸੱਤ ਤਰੀਕ ਵਾਲੀ ਤੇ ਪੰਦਰਾਂ ਤਰੀਕ ਵਾਲੀ ਟ੍ਰੇਨ ਨਹੀਂ ਦਿੱਤੀ ਇਹਨਾਂ ਨੇ, ਲਿਖ ਕੇ ਦੇਤਾ ਸਾਨੂੰ, ਮੇਰੇ ਕੋਲੇ ਈਮੇਲ ਪਈ ਹੈ ਇਹਦੇ ਵਿੱਚ, ਰੇਲਵੇ ਨੇ ਲਿਖ ਕੇ ਦੇਤਾ, ਕਹਿੰਦੇ ਸਾਡੇ ਕੋਲੇ ਇੰਜਣ ਨਹੀਂ ਹੈਗੇ, ਅਸੀਂ ਨਹੀਂ ਦਿੰਦੇ।
ਮੱਥਾ ਟੇਕਣ ਤੋਂ ਵੀ ਰੋਕਣਗੇ ਸਾਨੂੰ ਹੁਣ। ਇੰਨੇ ਇੰਨੇ ਥੱਲੇ ਗਿਰ ਗਏ। ਮੈਂ ਤੁਹਾਨੂੰ ਕਿਹਾ ਸੀ ਨਾ, ਇੱਕ ਦਿਨ ਮੈਂ ਬੋਲਿਆ ਸੀ ਕਿ ਜੇ ਇਹਨਾਂ ਦਾ ਬਸ ਚੱਲੇ, ਇਹ ਕੈਪਟਨ ਅਮਰਿੰਦਰ ਤੇ ਸੁਨੀਲ ਜਾਖੜ ਨੂੰ ਪੁੱਛਣਾ ਚਾਹੀਦਾ ਆਪਾਂ ਨੂੰ, ਉਹ ਬੀਜੇਪੀ 'ਚ ਨੇ ਹੁਣ, ਕਿ ਜੇ ਇਹਨਾਂ ਦਾ ਬਸ ਚੱਲੇ ਜਨ ਗਣ ਮਨ ਚੋਂ ਵੀ ਪੰਜਾਬ ਕੱਢ ਦੇਣਗੇ। ਰਾਸ਼ਟਰੀ ਗੀਤ 'ਚ ਪੰਜਾਬ ਹੈ ਔਰ ਪੰਜਾਬ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ, ਪੰਜਾਬ ਸਿੰਧ ਗੁਜਰਾਤ ਮਰਾਠਾ। ਪੰਜਾਬ ਕੱਢ ਦੇਣਗੇ ਚੋਂ, ਯੂਪੀ ਪਾ ਦੇਣਗੇ ਉੱਥੇ। ਹਾਂ, ਯੂਪੀ ਸਿੰਧ ਗੁਜਰਾਤ ਮਰਾਠਾ ਕਰ ਦੇਣਗੇ। ਇਹਨਾਂ ਕੀ ਹੈ, ਇੱਕ ਬਿੱਲ ਹੀ ਲਿਆਉਣਾ। ਰੋਜ਼ ਤਾਂ ਸੰਵਿਧਾਨ ਬਦਲੀ ਜਾਂਦੇ ਆ ਇਹ। ਕੋਈ ਗੱਲ ਨਹੀਂ, ਰੋਜ਼ ਨਰਿੰਦਰ ਮੋਦੀ ਕਿਤੇ ਨਾ ਕਿਤੇ ਜਾ ਕੇ ਕਹਿੰਦਾ ਡਬਲ ਇੰਜਨ ਕੀ ਸਰਕਾਰ ਚਾਹੀਏ, ਡਬਲ ਇੰਜਨ ਕੀ ਸਰਕਾਰ। ਉਹ ਰੇਲਵੇ ਕਹਿੰਦਾ ਸਾਡੇ ਕੋਲ ਇੰਜਣ ਹੀ ਹੈ ਨਹੀਂ, ਤੁਸੀਂ ਡਬਲ ਇੰਜਨ ਕਰੀ ਜਾਂਦੇ ਹੋ ਯਾਰ। ਪਹਿਲਾਂ ਰੇਲਵੇ ਨੂੰ ਇੰਜਣ ਦੇ ਦਿਓ, ਰਾਜਸਥਾਨ ਮੱਧ ਪ੍ਰਦੇਸ਼ ਨੂੰ ਇੰਜਣ ਬਾਅਦ ਚ ਦੇ ਦਿਓ ਡਬਲ। ਖੁਸ਼ਖਬਰੀ ਦੋ ਕੁ ਦਿਨ ਦੇ ਦਿਓ ਬਸ, ਇਦੋਂ ਵੱਡੀ ਖੁਸ਼ਖਬਰੀ ਦਿਓ। ਐਂ ਕਿਵੇਂ ਰੋਕ ਦੇਣਗੇ ਸਾਨੂੰ ਇਹ ਹਜੂਰ ਸਾਹਿਬ ਜਾਣ ਤੋਂ, ਜਾਂ ਪਟਨਾ ਸਾਹਿਬ ਜਾਂ ਵਾਰਾਣਸੀ ਜਾਂ ਬ੍ਰਿੰਦਾਵਨ, ਅਯੋਧਿਆ? ਕਿਉਂ ਨਹੀਂ ਜਾਵਾਂਗੇ ਅਸੀਂ? ਅਸੀਂ ਹਰ ਜਗ੍ਹਾ ਨੂੰ ਪੂਜਦੇ ਹਾਂ। ਅਸੀਂ ਤਾਂ ਨੈਣਾ ਦੇਵੀ ਜਾ ਕੇ ਆਉਂਦੇ ਹਾਂ। ਸਾਡੇ ਲਈ ਤਾਂ ਸਾਰੇ ਧਰਮ ਇੱਕੋ ਜਿਹੇ ਨੇ। ਅਸੀਂ ਤਾਂ ਈਦ ਈਦ ਤੇ ਵੀ ਸ਼ਾਮਲ ਹੁੰਦੇ ਹਾਂ, ਅਸੀਂ ਦੀਵਾਲੀਆਂ ਵੀ ਇਕੱਠੇ ਮਨਾਉਂਦੇ ਹਾਂ, ਅਸੀਂ ਹੋਲੀਆਂ ਇਕੱਠੇ ਖੇਡਦੇ ਹਾਂ, ਅਸੀਂ ਵਿਸਾਖੀਆਂ ਇਕੱਠੇ ਮਨਾਉਂਦੇ ਹਾਂ। ਸਾਨੂੰ ਤੋੜਨਗੇ ਇਹ ਧਰਮ ਦੇ ਨਾਂ ਤੇ? ਕਦੇ ਹੋ ਹੀ ਨਹੀਂ ਸਕਦਾ, ਹੋ ਹੀ ਨਹੀਂ ਸਕਦਾ। ਬਸ ਆਹੀ ਦੁੱਖ ਹੈ ਕਿ ਪੰਜਾਬ 'ਚ ਪਾੜ ਕਿਉਂ ਨਹੀਂ ਪੈ ਰਿਹਾ, ਪੰਜਾਬ 'ਚ ਦੰਗੇ ਕਿਉਂ ਨਹੀਂ ਹੋ ਰਹੇ। ਬੜੀ ਕੋਸ਼ਿਸ਼ ਕਰ ਲਈ, ਲੜਦੇ ਹੀ ਨਹੀਂ ਹੈਗੇ ਆਪਸ 'ਚ। ਪੰਜਾਬ ਦੀ ਧਰਤੀ ਇੰਨੀ ਉਪਜਾਊ ਧਰਤੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦੋ ਉੱਗ ਪਊਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗ ਨਹੀਂ ਸਕਦਾ। ਇਹ ਗੱਲ ਮੈਂ ਕਹਿਣੀ ਚਾਹੁੰਦਾ, ਬੀਜੇਪੀ ਵਾਲੇ ਸੁਣ ਲੈਣ ਖਾਸ ਤੌਰ ਤੇ। ਸੋ ਆਹ ਸਾਡਾ ਹਾਲ ਕਰ ਰੱਖਿਆ ਇਹਨਾਂ ਨੇ। ਪਰ ਅਸੀਂ ਪੰਜਾਬੀ ਹਾਂ, ਪੈਸੇ ਆਪ ਜਨਰੇਟ ਕਰਾਂਗੇ ਅਸੀਂ। ਅਸੀਂ ਉਹਨਾਂ ਤੇ ਉਹਨਾਂ ਦੇ ਹੱਥ ਜਿਹੜਾ ਹੱਕ ਹੈ ਉਹ ਮੰਗਾਂਗੇ, ਹੱਥ ਨਹੀਂ ਅੱਡਣੇ। ਪਰ ਸਾਡੇ ਕੋਲੇ ਆਪਣੇ ਕੋਲੇ ਪੰਜਾਬ ਸਟੇਟ ਹੈ, ਸਾਡੇ ਕੋਲੇ ਆਪਣਾ ਰੈਵਨਿਊ ਹੈ, ਇਮਾਨਦਾਰ ਸਰਕਾਰ ਆ ਗਈ, ਲੀਕੇਜ ਬੰਦ ਹੋ ਗਈ, ਖਾਲਾਂ ਚੋਂ ਖੱਡਾਂ ਪੈਣੀਆਂ ਬੰਦ ਹੋ ਗਈਆਂ, ਸਿੱਧਾ ਨੱਕੇ ਤੇ ਜਾਂਦਾ ਪਾਣੀ ਸਾਰਾ। ਨੱਕਾ ਕੌਣ ਹੈ? ਨੱਕੇ ਨੱਕਾ ਮੋੜਿਆ ਹੋਇਆ ਲੋਕਾਂ ਵੱਲ ਨੂੰ, ਤੁਹਾਡੇ ਵੱਲ ਨੂੰ। ਸਾਰਾ ਪਾਣੀ ਤੁਹਾਡੇ ਵਾਲੇ ਪਾਸੇ ਨੂੰ ਆਊਗਾ, ਭਾਵੇਂ ਕੋਈ ਕੰਨੀ ਦਾ ਕਿਆਰਾ ਵੀ ਹੋਵੇ, ਸੁੱਕਾ ਨਹੀਂ ਰਹਿਣਾ ਉਹ। ਕੰਨੀ ਦਾ ਕਿਆਰਾ ਸੁੱਕਾ ਰਹਿ ਜਾਂਦਾ ਨਾ, ਕੰਨੀ ਦਾ ਕਿਆਰਾ ਵੀ ਸੁੱਕਾ ਛੱਡਣਾ ਨਹੀਂ ਆਪਾਂ ਨੇ। ਇਹ ਤੁਹਾਡਾ ਪਿਆਰ ਹੈ, ਤੁਹਾਡਾ ਜਿਹੜਾ ਸਤਿਕਾਰ ਹੈ, ਤੁਸੀਂ ਸਾਨੂੰ ਦੇ ਰਹੇ ਹੋ, ਇਹ ਉਸੇ ਕਰਕੇ ਹੈ ਸਾਰਾ ਕੁਝ। ਨਹੀਂ ਤਾਂ ਅਸੀਂ ਕੀ ਸੋਚਿਆ ਸੀ ਇਹੋ ਜਿਹਾ ਕੁਝ? ਚੰਗੇ ਭਲੇ ਵਧੀਆ ਕਲਾਕਾਰਾਂ ਚ ਆਉਂਦੇ ਸੀ, ਮਤਲਬ ਚੰਗੇ ਪੈਸੇ ਮੂੰਹੋਂ ਮੰਗਵੇਂ ਮਿਲਦੇ ਸੀ, ਲੋਕ ਤਾੜੀਆਂ ਮਾਰਦੇ ਸੀ। ਕਿੱਥੇ ਆ ਆ ਪੰਗੇ ਲੈਣੇ ਪੈ ਗਏ। ਇਹ ਪੰਗੇ ਉਦੋਂ ਲੈਣੇ ਪੈ ਗਏ ਜਦੋਂ ਇਹ ਚੱਜ ਦੇ ਨਹੀਂ ਨਿਕਲੇ। ਜੇ ਇਹੀ ਚੱਜ ਦੇ ਹੁੰਦੇ ਆਪਾਂ ਨੂੰ ਕੀ ਪ੍ਰੋਬਲਮ ਸੀ? ਅਰਵਿੰਦ ਕੇਜਰੀਵਾਲ ਜੀ ਸਿਰਫ ਇਹੀ ਕਹਿ ਰਹੇ ਸੀਗੇ ਅੰਨਾ ਹਜ਼ਾਰੇ ਜੀ ਦੇ ਅੰਦੋਲਨ 'ਚ ਕਿ ਮੰਤਰੀ ਤੇ ਸੰਤਰੀ ਵਾਸਤੇ ਇੱਕੋ ਹੀ ਕਾਨੂੰਨ ਕਰ ਦਿਓ। ਇੰਨੇ ਕੀ ਮੰਗ ਸੀ, ਇਹ ਕਹਿ ਦਿੰਦੇ, ਕਹਿ ਦਿੰਦੀ ਕਾਂਗਰਸ ਸਰਕਾਰ ਸੀ ਉਦੋਂ ਕਿ ਇੱਕੋ ਕਰ ਦਾਂਗੇ, ਬਾਅਦ ਚ ਨਾਲੇ ਕਰਨਾ ਵੀ ਪਿਆ, ਤਾਂ ਫਿਰ ਪਾਰਟੀ ਨਹੀਂ ਪੈਦਾ ਹੋਣੀ ਸੀ। ਫਿਰ ਇਹਨਾਂ ਨੂੰ ਭੜਕਾਈ ਗਏ, ਚੁਣਾਵ ਲੜੀਏ, ਚੁਣਾਵ ਲੜੀਏ, ਜੀਤ ਕੇ ਆਈਏ। ਅਸੀਂ ਤਾਂ ਜਿੱਤ ਕੇ ਆ ਗਏ, ਆਪ ਹਾਰੇ ਬੈਠੇ ਨੇ ਹੁਣ ਸਾਰੇ, ਆਪ ਸਾਰੇ ਹਾਰ ਗਏ। ਸੋ ਇਸ ਕਰਕੇ ਤਾਂ ਆਏ ਆ ਕਿ ਯਾਰ ਕਿਸੇ ਨਾ ਕਿਸੇ ਨੇ ਤਾਂ ਫਿਰ ਆਪਾਂ ਨਰਮਾ ਬੀਜਦੇ ਹਾਂ, ਨਰਮੇ ਵਾਲੀ ਬੈਲਟ ਹੈ। ਜੇ ਨਰਮੇ ਨੂੰ ਸੁੰਡੀ ਲੱਗ ਜੇ, ਬਾਹਰੋਂ ਰੌਲਾ ਪਾ ਕੇ ਜਾਂ ਰੋੜੇ ਮਾਰ ਕੇ ਤਾਂ ਨਹੀਂ ਸੁੰਡੀ ਹਟਦੀ, ਸਪਰੇਅ ਦੀ ਢੋਲੀ ਮੋਢੇ ਤੇ ਰੱਖ ਕੇ ਅੰਦਰ ਵੜਨਾ ਪੈਂਦਾ ਤੇ ਹਰ ਦੂਜੀ ਢੋਲੀ ਤੋਂ ਬਾਅਦ ਨਿੰਬੂ ਵਾਲਾ ਪਾਣੀ ਵੀ ਪੀਣਾ ਪੈਂਦਾ, ਕੋਈ ਪਤਾ ਨਹੀਂ ਕਦੋਂ ਚੜ੍ਹ ਜੇ। ਕੀਤੇ ਹੋਏ ਨੇ ਸਾਰੇ ਕੰਮ ਇਹ ਆ। ਨਾਲ ਹੀ ਤਾਂ ਇੱਕੋ ਪੱਤਨ ਦਾ ਤਾਂ ਪਾਣੀ ਪੀਣੇ, ਨਾਲ ਹੀ ਤਾਂ ਸਤੌਜ ਹੈ ਇੱਥੋਂ ਆ ਮਾਨਸਾ ਵਾਲੀਆਂ ਕੈਂਚੀਆਂ ਤੋਂ ਗਾਹਾਂ ਢੈਪੀ ਆ ਗਿਆ, ਢੈਪੀ ਦੇ ਨਾਲ ਸਤੌਜ ਆ ਗਿਆ। ਸੋ ਵੀਰੋ, ਤੁਸੀਂ ਜਿੰਨਾ ਪਿਆਰ ਦੇ ਰਹੇ ਹੋ, ਮੈਨੂੰ ਨਹੀਂ ਲੱਗਦਾ ਕਿ ਜੇ ਸੱਤ ਜਨਮ ਵੀ ਲੈ ਲਈਏ, ਹਰੇਕ ਜਨਮ 'ਚ ਹਰ ਸਾਹ ਤੋਂ ਬਾਅਦ ਵੀ ਧੰਨਵਾਦ ਕਰੀ ਜਾਈਏ, ਮੈਨੂੰ ਨਹੀਂ ਲੱਗਦਾ ਕਿ ਕਰਜ਼ਾ ਉਤਰ ਸਕੂਗਾ ਤੁਹਾਡਾ, ਜਿਹੜਾ ਤੁਸੀਂ ਪਿਆਰ ਦਾ ਸਾਡੇ ਜਿੰਮੇ ਚੜਾਇਆ ਹੋਇਆ। ਔਰ ਮੇਰੇ ਇਸ ਗੱਲ ਤੇ ਯਕੀਨ ਰੱਖਿਓ ਕਿ ਮੇਰੇ ਵਾਲੇ ਪਾਸੋਂ ਤੁਹਾਨੂੰ ਕੋਈ ਲਾਂਭਾ ਨਹੀਂ ਆਊਗਾ। ਤੁਸੀਂ ਆਪਦੇ ਵਾਲੇ ਪਾਸੋਂ ਦੇਖ ਲਿਓ ਕਿ ਪੋਸਟਰ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਕੱਢਣਾ ਹੈ, ਹਨਾ, ਜਾਣਾ ਕਿੱਥੇ ਹੈ, ਰੈਲੀ ਕਿੱਥੇ ਕਰਾਉਣੀ ਹੈ। ਇੱਧਰਲੇ ਪਾਸੇ ਨਾ ਧਿਆਨ ਕਰਿਓ, ਤਾਹਾਂ ਵਾਲੇ ਪਾਸੇ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਮੈਂ ਆਪ ਹੀ ਦੇਖ ਲੂੰ ਸਾਰਿਆਂ ਨੂੰ, ਇਹਨਾਂ ਨੂੰ ਕੋਈ ਚੱਕਰ ਵਾਲੀ ਗੱਲ ਨਹੀਂ, ਕਿਉਂਕਿ ਮੇਰੇ ਕੋਲੇ ਮੇਰੇ ਕੋਲੇ ਇਮਾਨਦਾਰੀ ਵਾਲਾ ਬਹੁਤ ਵੱਡਾ ਇੱਕ ਭਾਂਡਾ ਹੈ, ਇਮਾਨਦਾਰੀ ਵਾਲਾ ਭਾਂਡਾ ਮੇਰੇ ਕੋਲੇ, ਉਹ ਉਹ ਤੇ ਉਂਗਲ ਨਹੀਂ ਚੱਕ ਸਕਦੇ ਇਹ। ਇਹੀ ਤਾਂ ਇਹਨਾਂ ਨੂੰ ਦੁੱਖ ਹੈ ਵੀ ਯਾਰ ਕਿਵੇਂ ਨਾ ਕਿਵੇਂ ਬੜਾ ਪੰਗਾ ਪੈ ਗਿਆ, ਦੋ ਸਾਲ ਹੋ ਗਏ, ਇਹ ਫੇਰ ਵੀ ਉਵੇਂ ਜਿਵੇਂ ਹੀ, ਇਹ ਤਾਂ ਫੱਕਰ ਲਾਈਫ ਵਾਲੀ ਜ਼ਿੰਦਗੀ ਵਾਲੀ ਚਲੀਏ। ਕਮਾਲ ਹੈ ਯਾਰ, ਮੁੱਖ ਮੰਤਰੀ ਦਾ ਦੋ ਸਾਲਾਂ 'ਚ ਕੋਈ ਨਾ ਕੋਈ ਤਾਂ ਘਪਲਾ ਆਉਂਦਾ ਹੈ, ਬਹੁਤ ਕੱਢਣ ਨੂੰ ਫਿਰਦੇ ਰਹਿੰਦੇ ਆ, ਨਹੀਂ ਨਿਕਲਣਾ ਕਿਉਂਕਿ ਮੇਰੇ ਨਾਲ ਲੋਕ ਨੇ। ਮੈਂ ਤੁਹਾਨੂੰ ਕਈ ਪਹਿਲਾਂ ਵੀ ਦੱਸਿਆ ਕਿ ਜਦੋਂ ਬਾਬਾ ਨਾਨਕ ਨੂੰ ਮਰਦਾਨਾ ਜੀ ਨੇ ਕਿਹਾ ਕਿ ਜਦੋਂ ਸਾਰੀਆਂ ਵੰਡਣ ਵਾਲੇ ਹੀ ਮੇਰੇ ਨਾਲ ਤੁਰਿਆ ਜਾਂਦਾ, ਉਦੋਂ ਬਾਅਦ ਫਿਰ ਮੇਰੇ ਤੋਂ ਵੱਧ ਅਮੀਰ ਕੌਣ ਹੋ ਸਕਦਾ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਇਸ ਗੱਲ ਦਾ। ਮੇਰਾ ਦਿਲ ਨਹੀਂ ਕਰਦਾ ਕਿ ਮੈਂ ਮੈਂ ਤਾਂ ਤੁਹਾਡੇ ਨਾਲ ਮਿਲਦਾ ਰਹਿਣਾ। ਮੈਨੂੰ ਇੰਨਾ ਪਤਾ ਜਦੋਂ ਮੈਂ ਮੌੜ ਆਇਆ ਸੀ, ਅੱਗੇ ਬਲਜਿੰਦਰ ਕੌਰ ਜੀ ਦੀ ਰੈਲੀ ਸੀ ਅਗਲੀ, ਮਤਲਬ ਮੈਨੂੰ ਉਮੀਦ ਨਹੀਂ ਸੀ ਕਿ ਮੈਂ ਤਲਵੰਡੀ ਪਹੁੰਚ ਜਾਊਂਗਾ, ਕਿਉਂਕਿ ਜਦੋਂ ਬਾਜ਼ਾਰ ਦੇ ਵਿੱਚ ਦੀ ਜਾ ਰਹੇ ਸੀ, ਸਾਡੀ ਗੱਡੀ ਦੇ ਚਾਰੇ ਟਾਇਰ ਤਹਾਂ ਸੀ। ਮੈਂ ਉਹਨੂੰ ਕਿਹਾ ਤੂੰ ਗੱਡੀ ਤਾਂ ਰੋਕ, ਉਹ ਕਹਿੰਦਾ ਜੀ ਮੈਂ ਕਿਉਂ ਰੋਕਾਂ, ਲੋਕ ਹੀ ਲਈ ਜਾਂਦੇ, ਹੁਣ ਮੈਂ ਦੱਸੋ ਕੀ ਕਰਾਂ। ਇੰਨੀ ਗੱਡੀ ਤਹਾਂ ਚੱਕ ਰੱਖੀ ਸੀ। ਇਹ ਪਿਆਰ ਨਹੀਂ ਬਈ ਕਿਤੇ ਭੁੱਲ ਸਕਦੇ, ਜੋ ਮਰਜ਼ੀ ਦੁਨੀਆ 'ਚ ਬਣ ਜਾਈਏ, ਪਰ ਆਹ ਜਿਹੜਾ ਪਿਆਰ ਆ, ਨਤਮਸਤਕ ਹੁੰਦੇ ਆ। ਔਰ ਇਹੀ ਕਹੂੰਗਾ कि लोगों को अक्सर कहते सुना है, जिंदा रहे तो फिर मिलेंगे, इस दिल ने कहा है मिलते रहे तो जिंदा रहेंगे।